ਕਿ ਇਹ ਸ਼ਮਸ ਤਬਰੇਜ਼ ਜੋ ਕਿ ਸਾਧ ਸੰਗਤ ਜੀ ਜਿਵੇਂ ਜਿਹੜਾ ਮਨਸੂਰ ਹੈ, ਜਦੋਂ ਇਸ ਨੂੰ ਗਿਆਨ ਹੋਇਆ, ਇਸ ਨੇ ਇਹ ਬਚਨ ਕੀਤਾ ਕਿ ਅਨਲ ਹੱਕ, ਭਾਵ ਕਿ ਮੈਂ ਖੁਦਾ ਹਾਂ। ਕਿਉਂਕਿ ਜਦੋਂ ਭਗਤ ਕਬੀਰ ਜੀ ਆਖਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਜਦੋਂ ਜੀਵ ਦੀ ਅਲਪਗਤਾ ਖਤਮ ਹੋ ਗਈ, ਉਸ ਨੂੰ ਆਪਣੇ ਪਰਮ ਆਤਮਾ ਦਾ ਗਿਆਨ ਹੋਇਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਅੰਦਰੋਂ ਹੀ ਆਪਣੇ ਤਤ ਸਿਧਾਂਤ ਨੂੰ ਜੀਵ ਨੇ ਪਛਾਣ ਲਿਆ, ਫਿਰ ਸਾਧ ਸੰਗਤ ਜੀ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਫਿਰ ਜਿੱਥੇ ਵੀ ਇਨਸਾਨ ਵੇਖਦਾ ਹੈ ਦ੍ਰਿਸ਼ਟਾ ਰੂਪ ਹੋ ਕਰਕੇ, ਸਾਰਿਆਂ ਵਿੱਚ ਉਸ ਨੂੰ ਪਰਮਾਤਮਾ ਹੀ ਦਿਸਦਾ ਹੈ। ਜੇ ਸਾਰਿਆਂ ਵਿੱਚ ਪਰਮਾਤਮਾ ਦਿਸਦਾ ਹੈ, ਇਹਦਾ ਮਤਲਬ ਆਪਣੇ ਅੰਦਰ ਵੀ ਉਸ ਨੂੰ ਪਰਮਾਤਮਾ ਹੀ ਦਿਸਦਾ ਹੈ। ਇਸ ਕਰਕੇ ਮਨਸੂਰ ਨੇ ਆਖਿਆ, ਕਹਿੰਦੇ ਅਨਲ ਹੱਕ, ਭਾਵ ਮੈਂ ਖੁਦਾ ਹਾਂ। ਜਦੋਂ ਸਾਧ ਸੰਗਤ ਜੀ ਜਿਹੜੇ ਮੌਲਾਨੇ ਸਨ, ਉਹਨਾਂ ਨੂੰ ਪਤਾ ਲੱਗਾ ਕਿ ਇਹ ਆਪਣੇ ਆਪ ਨੂੰ ਖੁਦਾ ਕਹਿ ਰਿਹਾ ਹੈ, ਆਪਣੇ ਆਪ ਨੂੰ ਪਰਮੇਸ਼ਰ ਕਹਿ ਰਿਹਾ ਹੈ। ਫਿਰ ਸਾਧ ਸੰਗਤ ਜੀ ਉਹਨਾਂ ਨੇ ਫਤਵਾ ਜਾਰੀ ਕਰਕੇ ਇਹਨੂੰ ਸੂਲੀ ਤੇ ਟੰਗ ਦਿੱਤਾ। ਸੂਲੇ ਤੇ ਟੰਗੇ ਹੋਏ ਨੇ ਸਾਧ ਸੰਗਤ ਜੀ, ਅਨਲ ਹੱਕ ਅਨਲ ਹੱਕ ਕਹੀ ਗਿਆ। ਜਦੋਂ ਮੌਤ ਹੋਈ, ਖੂਨ ਦੀਆਂ ਧਾਰਾਂ ਜਿਹੜੀਆਂ ਨੇ ਇਹਦੇ ਸਰੀਰ ਵਿੱਚੋਂ ਨਿਕਲੀਆਂ, ਜਿੰਨੀਆਂ ਬੂੰਦਾਂ ਇਹਦੇ ਸਰੀਰ ਵਿੱਚੋਂ ਨਿਕਲੀਆਂ ਨੇ, ਉਹਨਾਂ ਬੂੰਦਾਂ ਵਿੱਚੋਂ ਵੀ ਅਨਲ ਹੱਕ ਅਨਲ ਹੱਕ ਦੀ ਆਵਾਜ਼ ਆਈ ਜਾਵੇ। ਇਹਨਾਂ ਮੌਲਾਣਿਆਂ ਵਿੱਚੋਂ ਇੱਕ ਮੌਲਾਨਾ ਬੜਾ ਹੈਰਾਨ ਹੋਇਆ। ਉਹਨੇ ਸਾਧ ਸੰਗਤ ਜੀ ਸਾਰੀਆਂ ਖੂਨ ਦੀਆਂ ਬੂੰਦਾਂ ਨੂੰ ਸਾੜ ਕੇ ਸੁਆਹ ਬਣਾ ਕੇ ਭਸਮ ਬਣਾ ਕਰਕੇ ਇੱਕ ਸ਼ੀਸ਼ੀ ਵਿੱਚ ਰੱਖ ਕਰਕੇ ਤੇ ਆਪਣੇ ਘਰੇ ਲੈ ਗਿਆ। ਘਰੇ ਲੈ ਗਿਆ ਇਸ ਮੌਲਾਣੇ ਦੇ ਘਰ ਇਹਦੀ ਧੀ ਜਿਹੜੀ ਸੀ, ਇਹਨੇ ਸਾਧ ਸੰਗਤ ਜੀ ਵੇਖਿਆ ਤੇ ਇੱਕ ਸ਼ੀਸ਼ੀ ਪਈ ਹੈ, ਵਿੱਚ ਭਸਮ ਪਿਆ ਹੋਇਆ ਹੈ। ਸ਼ੀਸ਼ੀ ਨੂੰ ਖੋਲ ਕਰਕੇ ਜਦੋਂ ਭਸਮ ਨੂੰ ਚੱਖਿਆ ਹੈ, ਜਾਣਿਆ ਵੀ ਇਹਦੇ ਵਿੱਚ ਤਾਂ ਨਾ ਕੋਈ ਸੁਗੰਧੀ ਹੈ ਤੇ ਨਾ ਹੀ ਇਹਦਾ ਕੋਈ ਸਵਾਦ ਹੈ।
ਜਦੋਂ ਭਸਮ ਸਾਧ ਸੰਗਤ ਜੀ ਦੇ ਸਰੀਰ ਵਿੱਚ ਪ੍ਰਵੇਸ਼ ਕੀਤਾ, ਇਹਨੇ ਗਰਭ ਨੂੰ ਧਾਰਨ ਕੀਤਾ। ਕੁਝ ਕੁ ਮਹੀਨਿਆਂ ਬਾਅਦ ਜਦੋਂ ਪਿਤਾ ਨੂੰ ਪਤਾ ਲੱਗਾ ਕਿ ਇਹਦੀ ਧੀ ਜਿਹੜੀ ਸੀ ਕੁਆਰੇਪੁਣੇ ਵਿੱਚ ਹੀ ਗਰਭ ਅਵਸਥਾ ਨੂੰ ਇਹਨੇ ਧਾਰਨ ਕਰ ਲਿਆ ਹੈ, ਇਹਨੇ ਮਨ 'ਚ ਸੋਚਿਆ ਕਿ ਮੈਂ ਕਿਉਂ ਨਾ ਕੁੜੀ ਨੂੰ ਮਾਰ ਦੇਵਾਂ, ਜਿਸ ਕਰਕੇ ਸਮਾਜ ਵਿੱਚ ਮੇਰੀ ਬਦਨਾਮੀ ਨਾ ਹੋਵੇ। ਇਹਨੇ ਸਾਧ ਸੰਗਤ ਜੀ ਜਦੋਂ ਇਸ ਤਰ੍ਹਾਂ ਦਾ ਫੁਰਨਾ ਬਣਾਇਆ, ਇਹਨੂੰ ਰਾਤ ਨੂੰ ਸੁੱਤੇ ਪਏ ਨੂੰ ਸੁਪਨਾ ਆਇਆ, ਜੇ ਤੂੰ ਆਪਣੀ ਕੁੜੀ ਨੂੰ ਮਾਰੇਗਾ ਹਮੇਸ਼ਾ ਵਾਸਤੇ ਤੇਰਾ ਸਤਿਆਨਾਸ਼ ਹੋਵੇਗਾ, ਤੂੰ ਖਤਮ ਹੋ ਜਾਵੇਗਾ, ਬਿਨਸ ਜਾਵੇਗਾ। ਇਸ ਤਰ੍ਹਾਂ ਇਸ ਨੂੰ ਸੁਪਨਾ ਆਇਆ। ਇਹਨੇ ਸਾਧ ਸੰਗਤ ਜੀ ਧੀ ਨੂੰ ਮਾਰਿਆ ਨਾ। ਧੀ ਦੇ ਕੁੱਖ ਚੋਂ ਜਦੋਂ ਸਾਧ ਸੰਗਤ ਜੀ ਬੱਚਾ ਪੈਦਾ ਹੋਇਆ, ਇਹਨੇ ਚੁੱਪ ਚੁਪੀਤੇ ਉਸ ਬੱਚੇ ਨੂੰ ਘੜੇ ਵਿੱਚ ਪਾ ਕਰਕੇ ਉਤੋਂ ਢੱਕਣ ਲਾ ਕਰਕੇ ਨਦੀ ਦੇ ਵਿੱਚ ਪ੍ਰਵਾਹ ਕਰ ਦਿੱਤਾ। ਅੱਗੇ ਜਾ ਕਰਕੇ ਘੜਾ ਜਿਹੜਾ ਇੱਕ ਧੋਬੀ ਨੂੰ ਮਿਲਿਆ। ਉਹਨੇ ਜਦੋਂ ਘੜੇ ਦਾ ਮੂੰਹ ਖੋਲ੍ਹਿਆ, ਉਹਦੇ ਵਿੱਚੋਂ ਧੋਬੀ ਨੂੰ ਸਾਧ ਸੰਗਤ ਜੀ ਇਹ ਬੱਚਾ ਪ੍ਰਾਪਤ ਹੋਇਆ। ਬੱਚੇ ਨੂੰ ਹੱਸਦਾ ਵੇਖ ਕਰਕੇ ਇਹ ਧੋਬੀ ਬੜਾ ਖੁਸ਼ ਹੋਇਆ ਹੈ। ਇਹਨੇ ਸਾਧ ਸੰਗਤ ਜੀ ਬੱਚੇ ਦੀ ਪ੍ਰਤਿਪਾਲਨਾ ਕੀਤੀ ਹੈ, ਪਾਲਿਆ ਹੈ। ਇਹਦਾ ਨਾਮ ਰੱਖਿਆ ਹੈ ਸ਼ਮਸ ਤਬਰੇਜ਼। ਇਹ ਸਾਧ ਸੰਗਤ ਜੀ ਸ਼ਮਸ ਤਬਰੇਜ਼ ਵੱਡਾ ਹੋਇਆ। ਇਹਦੀ ਬਚਪਨ ਤੋਂ ਹੀ ਮਸਤਾਨੀ ਵਾਲੀ ਅਵਸਥਾ ਹੈ। ਕਦੀ ਸਾਧ ਸੰਗਤ ਜੀ ਸੰਸਾਰ ਦੀ ਕੋਈ ਬਹੁਤਾ ਸੁਧ ਇਸ ਨੂੰ ਹੈ ਨਹੀਂ। ਇਹਨੂੰ ਸਾਧ ਸੰਗਤ ਜੀ ਉਸੇ ਮੌਲਾਣੇ ਕੋਲ ਮਦਰਸੇ ਦੇ ਵਿੱਚ ਪੜ੍ਹਨ ਵਾਸਤੇ, ਕੁਰਾਨ ਦੀ ਆਇਤਾਂ ਪੜ੍ਹਨ ਵਾਸਤੇ ਇਸ ਧੋਬੀ ਨੇ ਭੇਜਿਆ ਹੈ। ਇਹਨੇ ਜਾ ਕਰਕੇ ਸ਼ਮਸ ਤਬਰੇਜ਼ ਨੇ ਜਿੰਨੀਆਂ ਕੁਰਾਨਾਂ ਸਨ, ਜਿੰਨੀਆਂ ਪੁਸਤਕਾਂ ਸਨ, ਉਹ ਚੁੱਕ ਕਰਕੇ ਸਾਧ ਸੰਗਤ ਜੀ ਇੱਕ ਪਾਣੀ ਦੇ ਚਬੱਚੇ ਵਿੱਚ ਸੁੱਟ ਦਿੱਤੀਆਂ ਨੇ। ਜਦੋਂ ਮੌਲਾਣੇ ਨੂੰ ਪਤਾ ਲੱਗਾ, ਇਹ ਦੌੜ ਕੇ ਆਇਆ ਹੈ ਕਿ ਕਿਸ ਨੇ ਗ੍ਰੰਥਾਂ ਦੀ ਬੇਅਦਬੀ ਕੀਤੀ ਹੈ। ਜਦੋਂ ਉਹਨੂੰ ਪੁੱਛਿਆ, ਇਹਨੇ ਸਾਧ ਸੰਗਤ ਜੀ ਪਾਣੀ 'ਚ ਪਏ ਗ੍ਰੰਥਾਂ ਨੂੰ ਜਦੋਂ ਹੱਥੋਂ ਹੱਥ ਪਾ ਕੇ ਬਾਹਰ ਕੱਢਿਆ ਤੇ ਸਾਧ ਸੰਗਤ ਜੀ ਇੱਕ ਵੀ ਪੁਸਤਕ ਜਿਹੜੀ ਸੀ ਉਹਨੂੰ ਪਾਣੀ ਦਾ ਸਾਧ ਸੰਗਤ ਜੀ ਸਪਰਸ਼ ਨਹੀਂ ਸੀ ਹੋਇਆ, ਇੱਕ ਵੀ ਪੁਸਤਕ ਗਿੱਲੀ ਨਾ ਹੋਈ। ਜਦੋਂ ਸਾਧ ਸੰਗਤ ਜੀ ਨੇ ਪੁਸਤਕ ਦੇ ਉੱਤੇ ਹੱਥ ਮਾਰਿਆ, ਵਿੱਚੋਂ ਘੱਟਾ ਨਿਕਲਿਆ ਹੈ, ਧੂਲ ਨਿਕਲੀ ਹੈ। ਵੇਖ ਕਰਕੇ ਮੌਲਾਨਾ ਬੜਾ ਹੈਰਾਨ ਹੋਇਆ। ਉਸ ਦਿਨ ਤੋਂ ਸਾਧ ਸੰਗਤ ਜੀ ਇਹ ਮੌਲਾਨਾ ਸ਼ਮਸ ਤਬਰੇਜ਼ ਦਾ ਮੁਰੀਦ ਹੋ ਗਿਆ। ਆਖਣ ਲੱਗਾ, ਜੋ ਤੁਸੀਂ ਕਹੋਗੇ ਉਹੀ ਕਰਾਂਗੇ।
ਤੇ ਸਾਧ ਸੰਗਤ ਜੀ, ਇਹਨੇ ਕਿਹਾ, ਕਹਿੰਦੇ ਜਾ ਪਹਿਲਾਂ ਸ਼ਰਾਬ ਲੈ ਕੇ ਆ, ਕਿਉਂਕਿ ਇਸਲਾਮ ਵਿੱਚ ਸ਼ਰਾਬ ਮਨਾਹੀ ਹੈ, ਸ਼ਰਾਬ ਦਾ ਸੇਵਨ ਕਰਨਾ ਹਰਾਮ ਹੈ। ਪਰ ਫਿਰ ਵੀ ਇਹਨੂੰ ਪਤਾ ਲੱਗ ਗਿਆ ਕਿ ਸ਼ਮਸ ਤਬਰੇਜ਼ ਕੋਈ ਸਧਾਰਨ ਚੀਜ਼ ਨਹੀਂ ਹੈ, ਕੋਈ ਪਹੁੰਚੀ ਹੋਈ ਚੀਜ਼ ਹੈ ਜਿਹਨੂੰ ਖੁਦਾ ਦੀ ਪ੍ਰਾਪਤੀ ਹੋਈ ਹੈ। ਇਹਨੇ ਸਾਧ ਸੰਗਤ ਜੀ ਸ਼ਰਾਬ ਲਿਆ ਕੇ ਰੱਖੀ ਹੈ। ਫਿਰ ਇਹਨੇ ਆਖਿਆ, ਕਹਿੰਦੇ ਮੈਨੂੰ ਆਪਣੀ ਕੁੜੀ ਦੇ ਨਾਲ ਮਿਲਾਪ ਕਰਾ ਤੇ ਮੈਂ ਉਹਦੇ ਮੰਜੇ ਤੇ ਲੰਮੇ ਪੈਣਾ ਏ। ਇਹਨੇ ਮਨ ਵਿੱਚ ਕੋਈ ਸ਼ੰਕਾ ਨਹੀਂ ਕੀਤੀ, ਇਹ ਲੈ ਗਿਆ ਹੈ ਸ਼ਮਸ ਤਬਰੇਜ਼ ਨੂੰ ਆਪਣੀ ਕੁੜੀ ਦੇ ਕੋਲ। ਕੁੜੀ ਨੂੰ ਸਾਧ ਸੰਗਤ ਜੀ ਅੰਦਰ ਵਾੜ ਕਰਕੇ ਇਸ ਨੇ ਬਾਹਰੋਂ ਜਿੰਦਰਾ ਮਾਰ ਦਿੱਤਾ ਹੈ। ਸ਼ਮਸ ਤਬਰੇਜ਼ ਨੇ ਉਸ ਕੁਆਰੀ ਕੁੜੀ ਨੂੰ ਆਖਿਆ, ਕਹਿੰਦੇ ਮੈਂ ਤੇਰਾ ਪੁੱਤ ਹਾਂ, ਤੂੰ ਇਸ ਤਰ੍ਹਾਂ ਮੈਨੂੰ ਪੈਦਾ ਕੀਤਾ, ਤੇਰੇ ਪਿਓ ਨੇ ਮੈਨੂੰ ਨਦੀ ਵਿੱਚ ਘੜੇ ਵਿੱਚ ਪਾ ਕਰਕੇ ਨਦੀ ਵਿੱਚ ਪ੍ਰਵਾਹ ਕਰ ਦਿੱਤਾ ਸੀ। ਜਦੋਂ ਸਾਧ ਸੰਗਤ ਜੀ ਸਾਰੀ ਗੱਲ ਦਾ ਕੁੜੀ ਨੂੰ ਪਤਾ ਲੱਗਾ, ਮਨ 'ਚ ਦੁਖੀ ਹੋਈ ਹੈ। ਤੇ ਸਾਧ ਸੰਗਤ ਜੀ ਸ਼ਮਸ ਤਬਰੇਜ਼ ਆਖਦਾ ਹੈ, ਕਹਿੰਦੇ ਮਾਂ, ਕਹਿੰਦੇ ਬਚਪਨ ਤੋਂ ਮੈਂ ਤੇਰਾ ਦੁੱਧ ਨਹੀਂ ਚੁੰਘਿਆ, ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਮੈਂ ਤੇਰਾ ਦੁੱਧ ਪੀਵਾਂ। ਇਹਨੇ ਸਾਧ ਸੰਗਤ ਜੀ ਉਸੇ ਵੇਲੇ ਮਾਂ ਦੀ ਛਾਤੀ 'ਚ ਦੁੱਧ ਦੇ ਨਾਲ ਸਾਧ ਸੰਗਤ ਜੀ ਇਹਦੀ ਮਾਂ ਦੀ ਛਾਤੀਆਂ ਭਰ ਗਈਆਂ। ਇਹਨੇ ਸ਼ਮਸ ਤਬਰੇਜ਼ ਨੇ ਸਾਧ ਸੰਗਤ ਜੀ ਉਸੇ ਵੇਲੇ ਮਾਂ ਦੇ ਨਾਲ ਮੁਲਾਕਾਤ ਕਰਕੇ ਜਿਹੜਾ ਜਿੰਦਰਾ ਬਾਹਰੋਂ ਹੀ ਲੱਗਾ ਸੀ, ਆਪਣੇ ਆਪ ਹੀ ਸਾਧ ਸੰਗਤ ਜੀ ਕਮਰੇ ਚੋਂ ਬਾਹਰ ਨਿਕਲ ਗਿਆ। ਜਿੰਦਰਾ ਜਿਵੇਂ ਦਾ ਤਿਵੇਂ ਲੱਗਾ ਹੀ ਰਿਹਾ। ਮੌਲਾਨਾ ਬੜਾ ਹੈਰਾਨ ਹੋਇਆ। ਜਦੋਂ ਜਿੰਦਰਾ ਖੋਲ੍ਹ ਕੇ ਅੰਦਰ ਪੁੱਛਦਾ ਹੈ, ਕਹਿੰਦੇ ਧੀਏ ਇਹ ਬੰਦਾ ਕਿੱਥੇ ਗਿਆ? ਤੇ ਇਹਨੇ ਸਾਧ ਸੰਗਤ ਜੀ ਦੱਸਿਆ ਸੀ, ਜੇ ਤੇਰਾ ਪਿਓ ਪੁੱਛੇ ਤੇ ਦੱਸ ਦਵੀਂ ਕਿ ਮੈਂ ਫਲਾਣੇ ਥਾਂ ਤੇ ਆ। ਮੌਲਾਨਾ ਸਾਧ ਸੰਗਤ ਜੀ ਉਹਦੇ ਮਗਰ ਫਲਾਣੇ ਥਾਂ ਤੇ ਚਲਿਆ ਗਿਆ ਹੈ। ਉੱਥੇ ਸਾਧ ਸੰਗਤ ਜੀ ਉਸ ਇਲਾਕੇ ਦਾ ਜਿਹੜਾ ਬਾਦਸ਼ਾਹ ਸੀ, ਉਹਦਾ ਬੇਟਾ ਚੜ੍ਹਾਈ ਕਰ ਗਿਆ ਹੈ। ਬੇਟਾ ਚੜ੍ਹਾਈ ਕਰ ਗਿਆ ਤੇ ਬਾਦਸ਼ਾਹ ਨੇ ਸਾਧ ਸੰਗਤ ਜੀ ਮਨ ਵਿੱਚ ਬੜਾ ਦੁੱਖ ਮਨਾਇਆ। ਆਖਣ ਲੱਗਾ ਵੀ ਕੁਰਾਨ ਵਿੱਚ ਇਸ ਤਰ੍ਹਾਂ ਲਿਖਿਆ ਹੈ ਕਿ ਜਿਹੜਾ ਵੀ ਇਹਨਾਂ ਆਇਤਾਂ ਨੂੰ ਪੜ੍ਹੇਗਾ ਉਹਦੇ ਵਿੱਚ ਇਹ ਤਾਕਤ ਆ ਜਾਵੇਗੀ ਕਿ ਉਹ ਮਰੇ ਬੰਦੇ ਨੂੰ ਜਿਉਂਦਿਆਂ ਕਰ ਸਕੇ। ਇੱਥੋਂ ਤੱਕ ਸਾਧ ਸੰਗਤ ਜੀ ਆਪ ਜੀਆਂ ਨੇ ਕੱਲ੍ਹ ਦੇ ਪ੍ਰਸੰਗਾਂ ਦੇ ਵਿੱਚ ਕਥਾ ਦਾ ਕਥਾ।
ਸਾਹਿਬ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮੁਲਤਾਨ ਦੇ ਪੀਰਾਂ ਦਾ ਉਧਾਰ ਕਰਦਿਆਂ, ਆਤਮਿਕ ਉਪਦੇਸ਼ ਬਖਸ਼ਦਿਆਂ, ਅੱਗੇ ਚੱਲਦਿਆਂ ਹੋਇਆਂ ਫਕੀਰਾਂ ਦੇ ਨਾਲ ਸ਼ਮਸ ਤਬਰੇਜ਼ ਵਰਗੇ ਅਗੰਮੀ ਫਕੀਰ ਖੁਦਾ ਪਰਮਾਤਮਾ ਨਾਲ ਅਭੇਦ ਹੋਇਆਂ ਨਾਲ ਮਿਲਾਪ ਹੋਇਆ, ਉਹਨਾਂ ਨੂੰ ਵੀ ਕਰਤਾ ਪਰਮੇਸ਼ਰ ਦੇ ਦੀਦਾਰ, ਉਹਨਾਂ ਦੇ ਆਤਮ ਰਸ ਦੇ ਗਿਆਨ ਦੇ ਬਾਰੇ ਗੁਰੂ ਪਾਤਸ਼ਾਹ ਨੇ ਜਾਣੂ ਕਰਾਇਆ। ਭਾਈ ਬਾਲਾ ਸਾਹਿਬ ਜੀ ਨੇ ਪੁੱਛਿਆ, ਮਹਾਰਾਜ, ਇਹ ਜਿੰਨੇ ਪੀਰ, ਇਹ ਫਕੀਰ ਆਪਾਂ ਨੂੰ ਮਿਲੇ ਮੁਲਤਾਨ ਦੇ, ਸਭ ਵਿੱਚੋਂ ਉੱਚ ਕੋਟੀ ਦਾ ਕੌਣ ਹੈ? ਤਾਂ ਸਾਹਿਬ ਜੀ ਨੇ ਦੱਸਿਆ, ਇਹ ਸ਼ਮਸ ਤਬਰੇਜ਼ ਇਹ ਸਭ ਤੋਂ ਉੱਚ ਕੋਟੀ ਦਾ ਫਕੀਰ ਹੈ। ਬਾਤਾਂ ਚੱਲਦੀਆਂ ਗਈਆਂ ਤੇ ਭਾਈ ਬਾਲਾ ਸਾਹਿਬ ਜੀ ਦੱਸਦੇ ਨੇ, ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਕਿੰਨਾ ਕੁ ਇਹ ਅਗੰਮੀ ਕਮਾਈ ਵਾਲਾ ਫਕੀਰ ਹੈ। ਕਿਸੇ ਨਗਰ ਵਿੱਚ ਗਿਆ ਤੇ ਨਗਰ ਦਾ ਰਾਜਾ ਜਿਹੜਾ ਸੀ ਉਹਦਾ ਪੁੱਤਰ ਮੁਰਦਾ ਹੋ ਗਿਆ, ਮਰ ਗਿਆ। ਉਹਨੇ ਸਾਰੇ ਫਕੀਰਾਂ ਨੂੰ ਕੈਦ ਕਰ ਲਿਆ, ਮੇਰਾ ਪੁੱਤਰ ਜ਼ਿੰਦਾ ਕਰੋ। ਇਹ ਲੰਘ ਰਿਹਾ ਸੀ, ਇਹਨੇ ਸਾਰਿਆਂ ਦੇ ਮੁਰਝਾਏ ਚਿਹਰੇ ਵੇਖੇ, ਕਾਰਨ ਪੁੱਛਿਆ ਤੇ ਉਹ ਦੱਸਦੇ ਨੇ ਵੀ ਆਹ ਕਾਰਨ ਬਣਿਆ। ਕਹਿੰਦਾ ਕੋਈ ਗੱਲ ਨਹੀਂ। ਇਹ ਰਾਜੇ ਕੋਲ ਗਿਆ, ਇਹਨੇ ਪੁੱਤਰ ਜ਼ਿੰਦਾ ਕੀਤਾ ਤੇ ਸ਼ਬਦ ਕਿਹਾ, ਮੇਰੇ ਹੁਕਮ ਦੇ ਨਾਲ ਉੱਠ ਖੜਾ ਹੋ। ਤੇ ਉਹ ਪੁੱਤਰ ਜਿਹੜਾ ਸੀ ਰਾਜੇ ਦਾ ਜ਼ਿੰਦਾ ਹੋ ਗਿਆ। ਹੁਣ ਜਿਹੜੇ ਕੁਝ ਹੋਰ ਮੌਲਾਨੇ ਸਨ, ਮੁੱਲਾ ਲੋਕ, ਕਾਜੀ ਲੋਕ, ਉਹਨਾਂ ਰੌਲਾ ਪਾ ਦਿੱਤਾ, ਇਹਨੇ ਆਪਣੇ ਆਪ ਨੂੰ ਖੁਦਾ ਤੋਂ ਵੱਡਾ ਕਹਿ ਦਿੱਤਾ। ਇਹਨੇ ਇਹ ਨਹੀਂ ਕਿਹਾ ਖੁਦਾ ਦੇ ਹੁਕਮ ਨਾਲ ਖੜਾ ਹੋ, ਇਹਨੇ ਕਿਹਾ ਮੇਰੇ ਹੁਕਮ ਨਾਲ ਖੜਾ ਹੋ। ਇਹਦਾ ਮਤਲਬ ਇਹ ਖੁਦਾ ਬਣਦਾ। ਤਾਂ ਇਹਨੂੰ ਫਿਰ ਸਜ਼ਾ ਸੁਣਾਈ ਗਈ ਤੇ ਸਜ਼ਾ ਕੀ ਸੀ? ਇਹਦੀ ਖੱਲ ਉਤਾਰ ਦਿੱਤੀ ਜਾਵੇ। ਫਿਰ ਇਹਨੂੰ ਬਹੁਤ ਬੁਰੀ ਤਰ੍ਹਾਂ ਤਸੀਹੇ ਦੇ ਕੇ ਇਹਦੀ ਖੱਲ ਉਤਾਰੀ, ਸਾਰਾ ਸਰੀਰ ਲਹੂ ਲੁਹਾਨ ਹੋਇਆ, ਸਰੀਰ ਵਿੱਚ ਪਾਕ ਭਰ ਗਈ, ਲੋਕ ਇਹਦੇ ਤੋਂ ਦੂਰ ਹੋ ਗਏ, ਸਰੀਰ ਚੋਂ ਦੁਰਗੰਧੀ ਆਉਂਦੀ ਹੈ, ਮੱਖੀਆਂ ਬੈਠਦੀਆਂ ਨੇ, ਕੁਝ ਖਾਣ ਲਈ ਇਹਨੂੰ ਦੇ ਨਹੀਂ ਰਹੇ। ਇਹਨੇ ਇੱਕ ਮੱਛੀ ਪ੍ਰਾਪਤ ਹੋਈ। ਜੇ ਕਿਸੇ ਕੋਲ ਜਾ ਕੇ ਕਹਿੰਦਾ ਮੈਨੂੰ ਭੁੰਨ ਦੇ, ਕੋਈ ਭੁੰਨਣ ਵਾਸਤੇ ਤਿਆਰ ਨਹੀਂ। ਜੇ ਕਿਸੇ ਨੂੰ ਕਹਿੰਦਾ ਮੈਨੂੰ ਬਣਾ ਦੇ, ਬਣਾਉਣ ਵਾਸਤੇ ਤਿਆਰ ਨਹੀਂ। ਤਾਂ ਇਹਨੇ ਸੂਰਜ ਨੂੰ ਕਿਹਾ, ਤੇਰਾ ਵੀ ਨਾਮ ਸੂਰਜ ਹੈ, ਮੇਰਾ ਵੀ ਨਾਮ ਸੂਰਜ ਹੈ, ਕਿਉਂਕਿ ਸ਼ਮਸ ਦਾ ਅਰਥ ਸੂਰਜ ਹੈ। ਤੂੰ ਧਰਤੀ ਤੇ ਆ ਤੇ ਆਪਣੇ ਪ੍ਰਕਾਸ਼ ਦੇ ਨਾਲ ਇਹ ਮੱਛੀ ਜਿਹੜੀ ਆਪਣੇ ਤਪ ਤੇਜ ਦੇ ਨਾਲ ਇਹਨੂੰ ਭੁੰਨ, ਮੈਂ ਖਾਣਾ ਹੈ। ਤਾਂ ਭਾਈ ਬਾਲਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੱਸਦੇ ਦੇ ਹੁਕਮ ਵਿੱਚ ਉਹ ਸੂਰਜ ਨੇ ਵੀ ਆਪਣਾ ਤੇਜ਼ ਵਧਾਇਆ ਤੇ ਉਹ ਭੁੰਨ ਦਿੱਤੀ, ਇਹਨੇ ਖਾਧੀ, ਹਾਹਾਕਾਰ ਮਚ ਗਈ ਲੁਕਾਈ ਦੇ ਅੰਦਰ। ਇੰਨਾ ਪ੍ਰਤਾਪ ਹੈ ਇਸ ਭਲੇ ਪੁਰਖ ਦਾ। ਲੋਕਾਂ ਨੇ ਇਹਦੇ ਤੋਂ ਖਿਮਾ ਮੰਗੀ, ਭਲਿਆਂ ਨੇ ਇਹਦੇ ਚਰਨਾਂ ਦੇ ਵਿੱਚ ਸਿਜਦੇ ਕੀਤੇ। ਐਡਾ ਭਾਰੀ ਫਕੀਰ ਇਹ ਸ਼ਮਸ ਤਬਰੇਜ਼ ਹੈ। ਸੋ ਇੱਥੋਂ ਤੱਕ ਕੱਲ੍ਹ ਆਪਾਂ ਸਰਵਣ ਕੀਤਾ।